ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਫੇਰ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾ ਸੂਟ ਸਾਡਾ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਫਰੰਟ ਤੇ ਤੁਹਾਨੂੰ ਇਹ ਡਿਜ਼ਾਈਨ ਮਿਲੂਗਾ, ਬੈਕ ਤੇ ਇਹ ਮਿਲੂਗਾ ਜੀ, ਚੈੱਕ ਕਰੋ ਜੀ। ਉਹਤੇ ਬਾਅਦ ਤੁਹਾਨੂੰ ਕਾਟਨ ਦੀ ਨਾਲ ਬਾਟਮ ਮਿਲੂਗੀ ਜੀ, ਕਾਟਨ ਦੀ ਬਾਟਮ ਮਿਲੂਗੀ ਔਰ ਕਾਟਨ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ। ਬਹੁਤ ਹੀ ਪਿਆਰਾ ਦੁਪੱਟਾ, 2.5 ਮੀਟਰ ਦਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਲੈਮਨ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ ਜੀ। ਉਸ ਤੋਂ ਬਾਅਦ ਜੀ ਇਹਦੇ ਵਿੱਚ ਹੈਗਾ ਇੱਕ ਕਲਰ ਇਹ ਵਾਲਾ, ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਇਹ ਡਿਜ਼ਾਈਨਿੰਗ ਸੇਮ ਹੈ ਜੀ, ਕਲਰ ਦਾ ਫਰਕ ਹੈ ਜੀ। ਇਹ ਫਰੰਟ ਤੇ ਆਊਗਾ ਜੀ, ਗਲਾ ਬਣੂਗਾ ਬਿਲਕੁਲ। ਤੁਸੀਂ ਫਰੋਜੀ ਕਲਰ ਦੀ ਜਾਂ ਕਿਸ ਕਲਰ ਦੀ ਪਾਈਪਿੰਗ ਲਾ ਸਕਦੇ ਆ ਬਾਜੂ ਤੇ, ਬੈਕ ਤੇ ਵੀ ਤੁਹਾਡੇ ਐਦਾਂ ਡਿਜ਼ਾਈਨਿੰਗ ਆਊਗੀ ਜੀ। ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ, ਸੇਮ ਤੁਹਾਨੂੰ ਪ੍ਰਿੰਟ ਦੁਪੱਟਾ ਮਿਲੂਗਾ ਕਾਟਨ ਦਾ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਸੂਟ, ਕੱਪੜਾ ਬਹੁਤ ਸੋਹਣਾ ਹੈ ਜੀ, ਪਿਓਰ ਕਾਟਨ ਹੈ ਜੀ। ਠੀਕ ਹੈ, ਇਹ ਤਾਂ ਹੈਗਾ ਜੀ ਦੋ ਕਲਰ, ਦੋ ਕਲਰ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਡਿਜ਼ਾਈਨ ਆ ਸੂਟਾਂ ਦੇ, ਕਲਰ ਬਹੁਤ ਸੋਹਣੇ ਆ ਜੀ, ਕਾਟਨ ਦੇ ਸੂਟ ਹੈ ਜੀ, ਬਹੁਤ ਹੀ ਪਿਆਰੇ ਕਾਟਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੇਖੋ ਕਿੰਨਾ ਸੋਹਣਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਦਾ ਪ੍ਰਾਈਸ ਵੀ ਬਹੁਤ ਘੱਟ ਹੁੰਦੇ ਆ ਸਾਡੇ, ਇੱਕ ਵਾਰ ਤੁਸੀਂ ਮੰਗਵਾ ਕੇ ਦੇਖਿਓ, ਤੁਹਾਨੂੰ ਖੁਦ ਪਤਾ ਲੱਗ ਜਾਣਾ ਜੀ। ਸਾਰੇ ਸੂਟ ਤੇ ਤੁਹਾਨੂੰ ਵਰਕ ਮਿਲੂਗਾ ਜੀ, ਪਿਓਰ ਕਾਟਨ ਹੈ ਜੀ, 2.5 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ, ਕਾਟਨ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੁਪੱਟੇ ਵਿੱਚ ਵੀ ਸਾਰੇ ਵਿੱਚ ਤੁਹਾਨੂੰ ਕਢਾਈ ਮਿਲੂਗੀ ਜੀ। ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਸੂਟ ਬਣੂਗਾ ਜੀ ਤੁਹਾਡਾ, ਬਹੁਤ ਪਿਆਰਾ। ਐਦਾਂ ਤੁਹਾਨੂੰ 2.5 ਮੀਟਰ ਦਾ ਕਾਟਨ ਦਾ ਦੁਪੱਟਾ ਐਂਡ ਵਰਕ ਕਰਿਆ ਵਾ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਇਹ ਹੋ ਗਿਆ ਸਾਡਾ ਸੈਕਿੰਡ ਸੂਟ, ਫਸਟ ਸੂਟ। ਇਹਦੇ ਵਿੱਚ ਹੀ ਇੱਕ ਇਹ ਵਾਲਾ ਕਲਰ ਮਿਲੂਗਾ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਪਿਆਰੀ ਕਾਟਨ ਹੈ। ਕਿਸੇ ਭੈਣ ਨੂੰ ਇਹਦੀ ਜ਼ਰੂਰਤ ਹੋਵੇ ਤਾਂ ਸਾਡੇ ਤੋਂ ਬਾਏ ਕਰ ਸਕਦੀ ਹੈ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦੀ ਤੁਹਾਨੂੰ ਅਪਡੇਟ ਮਿਲਦੀ ਰਹੇ। ਸੇਮ ਸੂਟ ਹੈ ਜੀ, ਸਿਰਫ ਕਲਰ ਦਾ ਫਰਕ ਹੈ ਜੀ। ਦੇਖੋ, ਕਾਟਨ ਦਾ ਦੁਪੱਟਾ ਵੀ ਤੁਹਾਨੂੰ ਵਰਕ ਵਾਲਾ ਐਂਡ ਲੈਸ ਦੀ ਫਿਨਿਸ਼ਿੰਗ ਮਿਲੂਗੀ ਜੀ। ਕਲਰ ਚੈੱਕ ਕਰੀ ਜਾਇਓ। ਉਸ ਤੋਂ ਬਾਅਦ ਜੀ ਗ੍ਰੇ ਕਲਰ ਹੈ, ਬਹੁਤ ਹੀ ਪਿਆਰਾ, ਬਹੁਤ ਸੋਹਣੀ ਵਰਕ ਹੋਇਆ ਵਾ ਜੀ। ਦੇਖੋ, ਆਹ ਬਾਰਡਰ ਬਣਿਆ ਹੋਇਆ ਜੀ, ਬਾਰਡਰ ਸਾਰੀ ਸ਼ਰਟ ਤੇ ਤੁਹਾਨੂੰ ਬੂਟੀ ਮਿਲੂਗੀ ਜੀ। 2.5 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ। 2.5 ਮੀਟਰ ਦਾ ਵਰਕ ਵਿਦ ਲੈਸ ਦੀ ਫਿਨਿਸ਼ਿੰਗ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣਾ ਗ੍ਰੇ ਕਲਰ ਹੈ ਜੀ, ਬਹੁਤ ਹੀ ਪਿਆਰਾ ਗ੍ਰੇ ਕਲਰ। ਉਸ ਤੋਂ ਬਾਅਦ ਜੀ ਇਹਦੇ ਵਿੱਚ ਹੈਗਾ ਜੀ ਇੱਕ ਫਿਰੋਜ਼ੀ ਕਲਰ। ਵਰਕ ਚੈੱਕ ਕਰਿਓ ਜੀ, ਬਹੁਤ ਸੋਹਣੇ ਵਰਕ ਹੈ ਜੀ ਸੂਟਾਂ ਦੇ, ਕਲਰ ਵੀ ਔਰ ਬਣ ਕੇ ਸੂਟ ਬਹੁਤ ਸੋਹਣੇ ਲੱਗਣੇ ਆ ਜੀ। ਦੇਖੋ, ਇੰਨੇ ਦਾ ਵਰਕ ਹੈ ਜਿੰਨੇ 'ਚ ਅਸੀਂ ਤੁਹਾਨੂੰ ਪੂਰਾ ਸੂਟ ਦੇ ਰਹੇ ਆ। ਜੇ ਤੁਸੀਂ ਐਦਾਂ ਦਾ ਵਰਕ ਕਰਾਉਂਗੇ ਨਾ ਜੀ, ਆ ਚੈੱਕ ਕਰੋ ਜੀ, ਵਰਕ ਐਦਾਂ ਹੋਇਆ ਵਾ ਜੀ। ਜੇ ਤੁਸੀਂ ਐਦਾਂ ਦਾ ਵਰਕ ਕਰਾਉਂਗੇ, ਇੰਨੇ ਜਿੰਨੇ ਦਾ ਸੂਟ ਹੈ ਓਨਾ ਦਾ ਤੁਹਾਡੇ ਵਰਕ ਵਾਲੇ ਨੇ ਲੈ ਲੈਣਾ ਜੀ। 2.5 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ, ਨਾਲ ਕਾਟਨ ਦਾ ਹੀ ਤੁਹਾਨੂੰ ਬਹੁਤ ਪਿਆਰਾ ਦੁਪੱਟਾ ਮਿਲੂਗਾ। ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਕਾਟਨ ਵੀ ਬਹੁਤ ਜ਼ਿਆਦਾ ਸੌਫਟ ਕਾਟਨ ਹੈ ਜੀ, ਬਹੁਤ ਪਿਆਰਾ ਤੁਹਾਨੂੰ ਕਾਟਨ ਦਾ 2.5 ਮੀਟਰ ਦਾ ਦੁਪੱਟਾ ਮਿਲੂਗਾ। ਇਹ ਸੂਟ ਤੁਸੀਂ ਸਾਤੋਂ ਸੈੱਟ ਵਾਈਜ਼ ਵੀ ਲੈ ਸਕਦੇ ਆ। ਅਗਰ ਤੁਸੀਂ ਸਾਤੋਂ ਪੂਰਾ ਸੈੱਟ ਬਾਏ ਕਰਦੇ ਆ ਤਾਂ ਅਸੀਂ ਤੁਹਾਨੂੰ ਹੋਰ ਡਿਸਕਾਊਂਟ ਦੇ ਦੂੰਗੇ, ਕਿਉਂਕਿ ਕਈ ਭੈਣਾਂ ਨੇ ਲੈਣੇ ਹੁੰਦਾ ਕਿ ਅਸੀਂ ਸਾਰਿਆਂ ਨੂੰ ਇੱਕ ਜਿਹੇ ਸੇਮ ਸੇਮ ਸੂਟ ਦੇਣੇ ਆ, ਸਿਰਫ ਕਲਰਾਂ ਦਾ ਫਰਕ ਹੈ। ਇਸ ਕਰਕੇ ਜਿਨ੍ਹਾਂ ਨੇ ਸੈੱਟ ਲੈਣਾ ਉਹ 'ਚ ਤੁਹਾਨੂੰ ਅਸੀਂ ਹੋਰ ਵੀ ਲੈਸ ਕਰੂੰਗੇ। ਇਹਨਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰੋ ਜੀ। ਕਿਤੇ ਵੀ ਬੈਠੇ ਆ, ਕਿਸੇ ਵੀ ਏਰੀਏ 'ਚ ਤੁਹਾਨੂੰ ਅਸੀਂ ਸੂਟ ਪਾਰਸਲ ਕਰ ਦੂੰਗੇ। ਸੂਟ ਅਸੀਂ ਸਟਿਚ ਕਰਕੇ ਵੀ ਭੇਜ ਦਿੰਦੇ ਹਾਂ, ਅਨਸਟਿਚ ਵੀ ਭੇਜਦੇ ਹਾਂ। ਸਿਲਾਈ ਸਾਡੀ ਬਹੁਤ ਘੱਟ ਹੈ ਜੀ, 250 ਸਿੰਪਲ ਦੀ, 500 ਲਾਈਨਿੰਗ ਵਾਲੇ ਦੀ। ਉਹ ਤੋਂ ਬਾਅਦ ਜੀ ਤੁਸੀਂ ਡਿਜ਼ਾਈਨਿੰਗ ਕਰਾਉਂਦੇ ਆ, ਲੈਸ ਲਗਾਉਂਦੇ ਆ, ਉਹਦਾ ਅਲੱਗ ਤੋਂ ਹੋਊਗਾ, ਸ਼ਿਪਿੰਗ ਦੇ ਅਲੱਗ ਤੋਂ ਪੈਸੇ ਹੁੰਦੇ ਆ ਜੀ। ਸ਼ਿਪਿੰਗ ਇਹਦੇ ਵਿੱਚ ਅਸੀਂ ਨਹੀਂ ਰੱਖੀ ਵੀ ਜੀ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।